Patti ਹਲਕੇ ਅੰਦਰ ਪੰਚਾਇਤੀ ਚੋਣਾਂ ਮੌਕੇ ਵੱਡੀ ਵਾਰਦਾਤ। Patti ਸ਼ਹਿਰ ਤੋਂ ਕੁਝ ਦੂਰੀ ਤੇ ਸਥਿਤ ਖੇਮਕਰਨ ਚੁੰਗੀ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਇੱਕ ਕਾਰ ਚਾਲਕ ਨੂੰ ਰੋਕ ਕੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਦੌਰਾਨ ਰਾਜਵਿੰਦਰ ਸਿੰਘ ਉਰਫ ਰਾਜ ਤਲਵੰਡੀ ਦੀ ਮੌਕੇ ਤੇ ਮੌਤ ਹੋ ਗਈ, ਇੱਕ ਵਿਅਕਤੀ ਜ਼ਖਮੀ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਤਲਵੰਡੀ ਮੋਹਰ ਸਿੰਘ ਦੀ ਐਸਸੀ ਸਰਪੰਚ ਰਾਜ ਕੌਰ, ਜੋ ਬਿਨਾਂ ਮੁਕਾਬਲੇ ਜੇਤੂ ਕਰਾਰ ਦਿੱਤੀ ਗਈ ਸੀ, ਜੋ ਕਿ ਰਾਜਵਿੰਦਰ ਸਿੰਘ ਰਾਜ ਤਲਵੰਡੀ ਦੇ ਧੜੇ ਨਾਲ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੀ। ਰਾਜਵਿੰਦਰ ਸਿੰਘ ਬਲਾਕ Patti ਤੋਂ ਜਦ ਜਿੱਤ ਦੀ ਖੁਸ਼ੀ ਵਿੱਚ ਆਪਣੇ ਸਾਥੀਆਂ ਨਾਲ ਕਾਰ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਨੂੰ ਜਾ ਰਹੇ ਸੀ ਤਾਂ ਖੇਮਕਰਨ ਚੁੰਗੀ ਦੇ ਨਜ਼ਦੀਕ ਬਾਬਾ ਬਿਧੀ ਚੰਦ ਗੇਟ ਦੇ ਕੋਲ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਇਹਨਾਂ ਦੀ ਗੱਡੀ ਨੂੰ ਰੋਕ ਕੇ ਰਾਜਵਿੰਦਰ ਸਿੰਘ ਨੂੰ ਸਰਪੰਚੀ ਦੀਆਂ ਵਧਾਈਆਂ ਦਿੱਤੀਆਂ ਅਤੇ ਨਾਲ ਹੀ ਆਪਣੇ ਹਥਿਆਰਾਂ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੇ ਰਾਜਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਵਿਅਕਤੀ ਸਰਜ ਸਿੰਘ ਜ਼ਖਮੀ ਹੋ ਗਿਆ। ਇਸ ਮੌਕੇ ਤਰਨਤਾਰਨ ਤੋਂ SSP ਵੀ ਮੌਕੇ ਤੇ ਘਟਨਾ ਵਾਲੇ ਸਥਾਨ ਤੇ ਪਹੁੰਚੇ ਅਤੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ।
ਮਰਡਰ ਹੋਇਆ ਸਰ, ਕੀ ਮਾਮਲਾ ਸਾਰਾ ਔਰ ਕਿਸ ਤਰੀਕੇ ਨਾਲ ਪਤਾ ਚੱਲਿਆ, ਕੀ ਘਟਨਾ ਹੋਈ ਸਰ ਸਾਰੀ?
ਬਸ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਸਰਹਾਲੀ Patti ਮੋੜ ਦੇ ਲਾਗੇ ਇੱਕ ਫਾਇਰਿੰਗ ਹੋਈ ਹੈ। ਉਹਦੇ ਬਾਅਦ ਫਰਦਰ ਜਿਹੜੀ ਇਨਫੋਰਮੇਸ਼ਨ ਡਿਵੈਲਪ ਕੀਤੀ ਕਿ ਰਾਜਵਿੰਦਰ ਸਿੰਘ ਜਿਹੜਾ ਤਲਵੰਡੀ ਮੋਹਰ ਸਿੰਘ ਦਾ ਜਿਹੜਾ ਰਹਿਣ ਵਾਲਾ ਹੈ, ਉਹਨਾਂ ਨੂੰ ਅਣਪਛਾਤੇ ਜਿਹੜੇ ਮੋਟਰਸਾਈਕਲ ਵਾਲਿਆਂ ਨੇ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਹੋ ਗਿਆ। ਤੇ ਇਮੀਡੀਏਟਲੀ ਮੌਕੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਮੁੱਢਲੀ ਤਫਤੀਸ਼ ਹੋਏ ਪਤਾ ਲੱਗਿਆ ਹੈ ਕਿ ਜਦੋਂ ਉਹ ਬਲਾਕ ਤੋਂ ਆਪਣੇ ਘਰ ਜਿਹੜੇ ਜਾ ਰਹੇ ਸੀਗੇ ਤੇ ਰਾਹ 'ਚ ਕੁਝ ਅਣਪਛਾਤੇ, ਤਿੰਨ ਅਣਪਛਾਤੇ ਮੁੰਡੇ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਗੱਡੀ ਰੋਕੀ ਹੈ ਤੇ ਰੋਕ ਕੇ ਉਹਨਾਂ ਨਾਲ ਗੱਲ ਕੀਤੀ ਤੇ ਗੱਲ ਕਰਨ ਉਪਰੰਤ ਇਮੀਡੀਏਟਲੀ ਉਹਨਾਂ ਤੇ ਵੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਸਿੰਘ ਨੂੰ ਜਿਹੜੀ ਕਾਫੀ ਇੰਜਰੀਜ਼ ਹੋਈਆਂ ਤੇ ਉਹਦੇ ਨਾਲ ਜਿਹੜਾ ਡਰਾਈਵਰ ਬੈਠੇ ਸੀ ਸਾਰਜ, ਉਹਦੇ ਵੀ ਕਾਫੀ ਸੱਟਾਂ ਵੱਜੀਆਂ। ਇਹਦੇ ਉਪਰੰਤ ਜਿਹੜੇ ਰਾਜਵਿੰਦਰ ਸਿੰਘ ਜੀ ਦੀ ਮੌਤ ਹੋ ਗਈ ਹੈ। ਇਮੀਡੀਏਟਲੀ ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਮੁਕੱਦਮਾ ਦਰਜ ਕਰਿਆ, ਤਫਤੀਸ਼ ਸ਼ੁਰੂ ਕਰ ਦਿੱਤੀ।
ਸਰ, ਇਹ ਸਰਪੰਚ ਸੀ ਜਾਂ ਇਹਨਾਂ ਦੇ ਪਿੰਡ ਦਾ ਕੋਈ ਹੋਰ ਸਰਪੰਚ ਸੀ?
ਇਹਨਾਂ ਵੱਲੋਂ ਇੱਕ ਜਿਹੜੀ ਇੱਕ ਲੇਡੀ ਰਾਜ ਕੌਰ ਜਿਹੜੀ ਇਹਨਾਂ ਵੱਲੋਂ ਨੋਮੀਨੇਟ ਕੀਤੀ ਗਈ ਸੀ, ਜੋ ਕਿ ਅਨਅਪੋਜ਼ਡ ਜਿਹੜੀ ਇਲੈਕਸ਼ਨ ਜਿਹੜੇ ਜਿੱਤੇ ਹੈਗੇ ਆ, ਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਇਹ ਹੈਗੀ ਹੈ।
ਜੀ, ਤੇ ਜਿਹੜੇ ਉਹ ਤਿੰਨ ਬਾਈਕ ਸਵਾਰੀਆਂ ਮੂੰਹ ਢੱਕੇ ਸੀ ਯਾਰ, ਉਹ ਜਿਹੜੇ ਜ਼ਖਮੀ ਹੋਏ ਔਰ ਟੋਟਲ ਕਿੰਨੇ ਜ਼ਖਮੀ ਹੋਏ?
ਅਜੇ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ ਹੈ ਕਿ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀਗੇ, ਉਹਨਾਂ ਨੇ ਮੂੰਹ ਨਹੀਂ ਢੱਕਿਆ ਸੀਗਾ ਤੇ ਇੱਕ ਹੋਰ ਜਿਹੜਾ ਜ਼ਖਮੀ ਹੈ, ਜਿਹੜਾ ਗੱਡੀ ਚਲਾ ਰਿਹਾ ਸੀ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜਿਹੜਾ ਡੈੱਡ ਹੋਇਆ ਬੰਦਾ?
ਮਲਟੀਪਲ ਫਾਇਰਆਰਮ ਇੰਜਰੀਜ਼ ਹੈਗੀਆਂ।
ਓਕੇ।
ਮੈਂ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ। ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਸਾਡੇ Patti ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ ਹੁੰਦਾ।
ਨਾਂ ਕੀ ਹੈ ਇਹਦਾ ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੇ ਜੀ ਇਹ?
ਇਹ Patti ਤੋਂ ਜਾ ਰਿਹਾ ਸੀ ਜੀ, ਪਿੰਡ ਨੂੰ ਆਪਦੇ ਵਾਪਸ ਜਾ ਰਿਹਾ ਸੀ।
ਇਹ ਨਵੇਂ ਬਣੇ ਸਰਪੰਚ?
ਇਹਨੇ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ।
ਤੇ ਕਹਿੰਦੇ ਨੇ ਨਾ ਸਰਪੰਚ ਚੁਣੇ ਗਏ ਜੀ, ਇਹਨਾਂ ਦੀ ਪੰਚਾਇਤ ਚੁਣੀ ਗਈ।
ਹਾਂਜੀ। ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ ਆ, ਉਹਨਾਂ ਨਾਲ ਜਾਣਾ ਹੁੰਦਾ ਜੀ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਜ਼ਖਮੀ ਹੋਏ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮੰਨ ਲਓ ਇੱਕ ਦੇ ਜਿਹਨੇ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਂ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉਹ ਤੇ ਪੁਲਿਸ ਪਾਰਟੀ ਨੂੰ ਲਿਖਾਤੇ ਨਾਮ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੈ ਕੀ ਨਾਂ ਸੀ?
ਰਾਜਵਿੰਦਰ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਮਾੜਾ ਜਿਹਾ ਜਾਣਕਾਰੀ?
ਤਲਵੰਡੀ ਮੋਹਰ ਸਿੰਘ ਵਾਲੀ ਦੀ।
ਹੈ?
ਤਲਵੰਡੀ ਮੋਹਰ ਸਿੰਘ ਵਾਲੀ।
ਕੀ ਗੱਲ ਹੋਈ ਅੱਜ?
ਗੋਲੀਆਂ ਮਾਰ ਕੇ ਕੋਈ।
ਕਿੰਨੇ ਕੁ ਵਜੇ ਕੋਲ?
5-6 ਵਜੇ।